ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਬਹੁਤ ਵੱਡੀ ਖਬਰ ਜੋ ਆਈ ਹੈ ਸਾਹਮਣੇ। ਸਿਰਸਾ ਵਾਲਾ ਬਾਬਾ ਜੋ ਰਾਮ ਰਹੀਮ ਦੇ ਨਾਮ ਤੋਂ ਜਾਣਿਆ ਜਾਂਦਾ, ਜੋ ਕਿ ਬਈ 2017 ਦੇ ਮਾਮਲੇ ਦੇ ਵਿੱਚ ਜਬਰ ਜਨਾਹ ਦਾ ਜੋ ਕੇਸ ਉਹਦੇ ਉੱਤੇ ਲਾ ਦਿੱਤਾ ਗਿਆ ਸੀ, ਤਾਂ ਉਸ ਮਾਮਲੇ ਦੇ ਵਿੱਚ ਉਹ ਜੋ ਅੱਜ ਉਹਨੂੰ 30 ਦਿਨ ਦੀ ਪੈਰੋਲ ਮਿਲ ਗਈ ਤੇ ਜੋ ਕਿ ਆਪਣੇ ਡੇਰੇ ਦੇ ਵਿੱਚ ਉਹ ਅੱਜ ਪਹੁੰਚ ਜਾਣਗੇ। ਜਿਹਦੇ ਵਿੱਚ ਹੁਣ ਇੱਕ ਗੱਲ ਕਰੀਏ ਆਪਾਂ ਜਿਵੇਂ ਸਰਕਾਰਾਂ ਦੀ, ਸਾਡੇ ਬੰਦੀ ਸਿੰਘ ਜੋ ਬਹੁਤ ਸਮਿਆਂ ਦੇ ਉੱਪਰੋਂ ਜੇਲ੍ਹਾਂ ਦੇ ਵਿੱਚ ਬੰਦ ਆ, ਤਾਂ ਉਹਨਾਂ ਨਾਲ ਇੰਨੀ ਨਾਇਨਸਾਫੀ ਕਿਉਂ? ਤੇ ਇਹਨੂੰ ਤਾਂ ਓਨਾ ਸਮਾਂ ਹੋਇਆ ਨਹੀਂ, ਕਿਉਂਕਿ 2017 ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਜਿਨ੍ਹਾਂ ਨੂੰ 40 ਦਿਲਾਵਰ ਸਿੰਘ ਤੇ ਬਲਵੰਤ ਸਿੰਘ, ਜੋ ਕਿ ਇਹ ਬਹੁਤ ਸਮੇਂ ਤੋਂ ਆਪਾਂ ਕਹਿ ਦਈਏ ਜੋ ਬਲਵੰਤ ਸਿੰਘ ਆ ਜੇਲ੍ਹ ਦੇ ਵਿੱਚ ਕੈਦ ਕਰਕੇ ਰੱਖਿਆ ਹੋਇਆ ਸਰਕਾਰਾਂ ਨੇ, ਕਿਉਂਕਿ ਇਹਨਾਂ ਨੇ ਇੱਕ ਅੰਜਾਮ ਦਿੱਤਾ ਸੀ ਸਰਕਾਰਾਂ ਨੂੰ, ਉਹ ਸਾਰਿਆਂ ਨੂੰ ਪਤਾ। ਜੋ ਬੇਅੰਤ ਸਿੰਘ ਸੀ ਮੁੱਖ ਮੰਤਰੀ, ਇਹਨਾਂ ਨੇ ਸਿੱਖ ਮਰਵਾਏ ਗਏ ਸੀ। ਤੇ ਜੇ ਗੱਲ ਕਰੀਏ ਇੰਦਰਾ ਗਾਂਧੀ ਦੀ, ਇਹਨੇ ਵੀ ਅਟੈਕ ਕਰਾਇਆ ਸੀ ਹਰਿਮੰਦਰ ਸਾਹਿਬ ਤੇ, ਜਿਵੇਂ ਸੰਤ ਜਰਨੈਲ ਸਿੰਘ ਨੇ ਉਹਨਾਂ ਨੂੰ ਵੀ ਇੱਕ ਕਹਿ ਦਈਏ ਆਪਣੇ ਜੋ ਸਿੰਘਾਂ ਨੂੰ ਟਾਰਗੇਟ ਕੀਤਾ ਸੀ ਇਸ ਸਰਕਾਰਾਂ ਨੇ ਤੇ ਇਹਨਾਂ ਨੂੰ ਅੰਜਾਮ ਦਿੱਤਾ ਸੀ। ਤੇ ਬੇਅੰਤ ਸਿੰਘ ਨੂੰ ਦਿਲਾਵਰ ਸਿੰਘ ਤੇ ਬਲਵੰਤ ਸਿੰਘ ਦੋਨਾਂ ਨੇ, ਇਹਨਾਂ ਨੇ ਮਿਲ ਕੇ ਜੋ ਬੰਬ ਧਮਾਕੇ ਦੇ ਵਿੱਚ ਉਡਾਇਆ ਸੀ। ਤੇ ਜੋ ਉਹਨਾਂ ਚੋਂ ਦਿਲਾਵਰ ਸਿੰਘ ਆ, ਉਹ ਤਾਂ ਚਲੋ ਇਸ ਦੁਨੀਆ ਤੇ ਨਹੀਂ, ਕਿਉਂਕਿ ਉਹਨੇ ਬੰਬ ਧਮਾਕੇ ਨਾਲ ਆਪਣੇ ਢਿੱਡ ਦੇ ਨਾਲ ਬੰਬ ਬੰਨ੍ਹ ਕੇ ਉਡਾ ਦਿੱਤਾ ਗਿਆ ਸੀ। ਤਾਂ ਜਿਹੜੇ ਇਹ ਸਰਕਾਰਾਂ ਨੂੰ ਅੰਜਾਮ ਦੇਣ ਵਾਲੇ ਯੋਧੇ, ਜਿਨ੍ਹਾਂ ਨੇ ਸਾਡੇ ਸਿੱਖਾਂ ਨੂੰ ਮਰਵਾਇਆ ਸੀ, ਤਾਂ ਹੁਣ ਗੱਲ ਕਰੀਏ ਉਹ 40-40 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ। ਤੇ ਜਿਹੜਾ ਇਹ ਰਾਮ ਰਹੀਮ ਆ, ਇਹਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, 2017 ਦੇ ਵਿੱਚ ਇਹ ਜਬਰ ਜਨਾਹ ਦਾ ਇਹਦੇ ਉੱਪਰ ਇੱਕ ਕੇਸ ਲਾ ਦਿੱਤਾ ਗਿਆ। ਤੇ ਇਹਨੂੰ ਹਰ ਵਾਰ ਕਈ ਵਾਰੀ ਕੁਝ ਕੁ ਦਿਨਾਂ ਦੀ, ਕਈ ਵਾਰੀ ਪੈਰੋਲ ਮਿਲ ਗਈ, ਕਿਤੇ 14 ਦਿਨਾਂ ਦੀ, ਕਦੇ 2 ਦਿਨ ਦੀ, ਕਦੇ 3 ਦਿਨ ਦੀ। ਤੇ ਜੇ ਗੱਲ ਕਰੀਏ ਹੁਣ ਅੰਮ੍ਰਿਤਪਾਲ ਸਿੰਘ ਦੀ, ਕਿਉਂਕਿ ਐਮਪੀ ਜਿੱਤੇ ਹੋਏ ਆ ਜੋ, ਤੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ ਇੱਕ ਜੇਲ੍ਹ ਦੇ ਵਿੱਚ ਐਨਐਸਏ ਲਾ ਕੇ, ਖਾਲਿਸਤਾਨੀ ਕਹਿ ਕੇ, ਫਿਰ ਉਹਨੂੰ ਕਿਉਂ ਨਹੀਂ ਮਿਲ ਰਹੀ ਪੈਰੋਲ ਬਾਈ? ਕਿਉਂਕਿ ਇਹ ਬਹੁਤ ਵੱਡੀ ਨਾਇਨਸਾਫੀ ਆ ਸਾਡੇ ਬੰਦੀ ਸਿੰਘਾਂ ਨਾਲ ਤੇ ਸਾਡੇ ਜੋ ਅੰਮ੍ਰਿਤਪਾਲ ਸਿੰਘ ਆ ਇਹਨਾਂ ਨਾਲ। ਜੋ ਬਾਬਾ ਰਾਮ ਰਹੀਮ ਆ, ਕੋਈ ਇਹਨੇ ਵੀ ਕੋਈ ਚੰਗੇ ਕਰਮ ਨਹੀਂ ਕੀਤੇ, ਸਾਰਿਆਂ ਨੂੰ ਪਤਾ। ਜੇ ਇੱਕ ਮੁਜਰਿਮ ਆ, ਇੱਕ ਬਾਬੇ ਦੇ ਨਾਮ ਤੇ ਜਾਣਿਆ ਜਾਂਦਾ, ਚਲੋ ਮੰਨਦੇ ਆਪਾਂ ਭਾਰੀ ਗਿਣਤੀ ਦੇ ਵਿੱਚ ਲੋਕ ਇਹਨੂੰ ਚਾਹੁੰਦੇ ਸੀ, ਲੋਕ ਇਹਦੇ ਮਗਰ ਲੱਗੇ ਹੋਏ ਆ, ਤਾਂ ਪਰ ਜੋ ਇਹ ਹੋ ਰਹੀ ਆ ਨਾਇਨਸਾਫੀ ਬਹੁਤ ਵੱਡੀ, ਜੋ ਰਾਮ ਰਹੀਮ ਅੱਜ 30 ਦਿਨਾਂ ਦੀ ਪੈਰੋਲ ਮਿਲ ਚੁੱਕੀ, ਆਪਣੇ ਡੇਰੇ ਦੇ ਵਿੱਚ ਪਹੁੰਚ ਜਾਣਗੇ। ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਸਾਡੇ ਬੰਦੀ ਸਿੰਘਾਂ ਨੂੰ ਲੈ ਕੇ, ਇਹ ਸਰਕਾਰਾਂ ਦਾ ਇੱਕ ਬਹੁਤ ਵੱਡੀ ਨਾਕਾਮੀ ਹੈ, ਕਿਉਂਕਿ ਸਾਡੇ ਬੰਦੀ ਸਿੰਘ ਜਿਵੇਂ ਬਲਵੰਤ ਸਿੰਘ, ਜਿਵੇਂ ਮੈਂ ਦੱਸਿਆ ਅਗਲੀ ਵੀਡੀਓ 'ਚ ਵੀ ਦੱਸਿਆ ਸੀ, ਤਾਂ ਜਿਵੇਂ ਆਪਾਂ ਕਿਹਾ ਸੀ ਜੋ ਦਿਲਾਵਰ ਸਿੰਘ ਆ, ਇਹਨੂੰ 40 ਸਾਲ, ਕਿਉਂਕਿ ਆਪਣੀ ਸਜ਼ਾ ਬਹੁਤ ਸਮੇਂ ਦੀ ਪੂਰੀ ਹੋ ਗਈ। ਜੇ ਗੱਲ ਕਰੀਏ ਆਪਾਂ 7 ਸਾਲ ਦੇ ਵਿੱਚ, ਜਿਵੇਂ ਬੇਅੰਤ ਸਿੰਘ ਦਾ ਇਹ ਕਹਿੰਦੇ ਆ ਵੀ ਜੋ ਹੱਤਿਆ ਦਾ ਕੇਸ ਸੀਗਾ ਉਹ ਪੂਰਾ ਹੋ ਚੁੱਕਿਆ ਸੀ, ਤਾਂ ਫਿਰ ਵੀ ਇਹਨਾਂ ਨੂੰ ਹਲੇ ਤੱਕ 40 ਸਾਲ ਹੋ ਚੱਲੇ ਤਾਂ ਜੇਲ੍ਹ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ ਹੈਗਾ।
ਤਾਂ ਫਿਰ ਉਹਨਾਂ ਨੂੰ ਪੈਰੋਲ ਕਿਉਂ ਨਹੀਂ ਮਿਲ ਰਹੀ? ਜਿਹਦੇ ਵਿੱਚ ਇਹ ਸਰਕਾਰਾਂ ਦੀ ਇੱਕ ਬਹੁਤ ਵੱਡੀ ਨਾਕਾਮੀ ਆ। ਕਿਸੇ ਨਾਲ ਨਾਇਨਸਾਫੀ, ਕਿਸੇ ਨੂੰ ਇਨਸਾਫ, ਇਹ ਕਿੱਥੋਂ ਦੀ ਸਰਕਾਰ ਆ? ਕਿਉਂਕਿ ਜੋ ਰਾਮ ਰਹੀਮ ਆ, ਇਹ ਵੀ ਇੱਕ ਬਹੁਤ ਵੱਡਾ ਜੁਰਮ ਕੀਤਾ ਜਿਹਨੇ, ਜਬਰ ਜਨਾਹ ਦਾ ਕੇਸ, ਜੋ ਕਿ ਆਪਣੇ ਆਪ ਨੂੰ ਇੱਕ ਬਾਬਾ ਕਹਾਉਂਦਾ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਛਾਇਆ ਹੋਇਆ ਸੀ। ਤਾਂ ਇਹ ਤਰ੍ਹਾਂ ਤਰ੍ਹਾਂ ਦੇ ਜੋ ਬਾਬੇ ਆਪਣੇ ਸਾਹਮਣੇ ਆਉਂਦੇ ਆ, ਕਦੇ ਕੋਈ ਬਾਬਾ, ਕਦੇ ਕੋਈ ਬਾਬਾ, ਤੁਹਾਨੂੰ ਸਾਰਿਆਂ ਨੂੰ ਪਤਾ। ਕਿਉਂਕਿ ਜੋ ਨਾਨਕਸਰ ਵਾਲਾ ਲੱਖਾ ਬਾਬਾ, ਜਿਹਨੇ ਕਿ ਗੁਰੂ ਨਾਨਕ ਦੇਵ ਜੀ ਦਾ ਵੀ ਇੱਕ ਨਾਂ ਬਦਨਾਮ ਕੀਤਾ ਹੋਇਆ ਹੈਗਾ, ਉਸ ਡੇਰੇ ਦੇ ਨਾਂ ਨਾਨਕਸਰ ਦੇ ਮੁਖੀ ਹੈ ਜੋ ਲੱਖਾ ਬਾਬਾ। ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਜੋ ਬਾਬੇ ਆ, ਇਹਨਾਂ ਦਾ ਬਾਅਦ 'ਚ ਪਤਾ ਲੱਗਦਾਗਾ ਵੀ ਹੈ ਕੀ ਚੀਜ਼ ਆ। ਇਹਨਾਂ ਦਾ ਰਿਜ਼ਲਟ ਬਾਅਦ 'ਚ ਪਤਾ ਲੱਗਦਾ ਲੋਕਾਂ ਨੂੰ। ਤੇ ਜੇ ਉਹਦੇ ਲੋਕ ਹੁਣ ਇਹਨੂੰ ਇੱਕ ਪਿਤਾ ਜੀ ਕਹਿੰਦੇ ਆ, ਆਪਣੇ ਮਾਤਾ ਪਿਤਾ ਨੂੰ ਕੋਈ ਪਿਤਾ ਨਹੀਂ ਕਹਿੰਦਾ, ਮਾਂ ਨੂੰ ਮਾਂ ਨਹੀਂ ਕਹਿੰਦਾ, ਇਹਨੂੰ ਪਿਤਾ ਜੀ ਕਹਿੰਦੇ ਆ ਜਾ ਕੇ। ਤੇ ਜੇ ਗੱਲ ਕਰੀਏ ਜਿਸ ਚੀਜ਼ ਦੇ ਹੱਥ ਲਾ ਦੂ, ਜੇ ਅਗਰ ਕੋਈ ਉੱਥੇ ਜਿਵੇਂ ਆਪਾਂ ਕਹਿ ਦਈਏ ਕੋਈ ਵੀ ਪ੍ਰਸ਼ਾਦ ਦੇ ਤਰ੍ਹਾਂ ਦੇ, ਇਹ ਇੱਕ ਵਾਰ ਇਹਨੂੰ ਹੱਥ ਲਵਾ ਕੇ ਕਹਿੰਦੇ ਗੁਰੂ ਜੀ ਦਾ ਪ੍ਰਸ਼ਾਦ ਆ, ਉਹਨੂੰ ਭਾਰੀ ਗਿਣਤੀ 'ਚ ਮਾਤਰਾ 'ਚ ਲੋਕਾਂ ਨੂੰ, ਜਿਵੇਂ ਆਪਾਂ ਕਹਿ ਦਈਏ ਇੱਕ ਵਾਰ ਇਹਨਾਂ ਨੇ ਪ੍ਰਸ਼ਾਦ ਵੰਡਿਆ ਗਿਆ ਸੀ ਗੁੜ ਦਾ, ਗੁੜ ਦੇ ਹੱਥ ਲਾਤਾ, ਕਹਿੰਦੇ ਇਹ ਬਹੁਤ ਭਾਰੀ ਗਿਣਤੀ 'ਚ ਉਹ ਇੰਨੀ ਕੁ ਡਲੀ ਵੀ 5-500 ਰੁਪਏ ਦੀ ਲੈ ਕੇ ਗਏ ਸੀ ਇਹ ਜੋ ਆਪਣੇ ਸਾਡੇ ਪ੍ਰੇਮੀ ਆ, ਜੋ ਇਹਨੂੰ ਪਿਤਾ ਜੀ ਕਹਿੰਦੇ ਆ। ਫਿਰ ਇੱਕ ਪ੍ਰਸ਼ਾਦ ਫਿਰ ਇਹਨੇ ਵੰਡਿਆ, ਮੂਲੀਆਂ ਜੋ ਹੁੰਦੀਆਂ ਆਪਾਂ ਜਿਹੜੀਆਂ ਆਮ 10 ਰੁਪਏ ਕਿਲੋ, 20 ਰੁਪਏ ਕਿਲੋ ਮਿਲਦੀਆਂ, ਉਹਦੇ ਹੱਥ ਲਾਇਆ, ਉਹ ਇਹਨਾਂ ਨੇ 200 ਰੁਪਏ ਕਿਲੋ ਵੇਚੀਆਂ। ਕਿਉਂ ਬਈ ਇਹ ਕੋਈ ਕ੍ਰਿਸ਼ਨ ਭਗਵਾਨ ਤਾਂ ਹੈ ਨਹੀਂ। ਜੇ ਗੱਲ ਕਰੀਏ ਰਾਮ ਰਹੀਮ ਦੀ, ਸਿਰਫ ਇੱਕ ਆਮ ਇਨਸਾਨ ਆ, ਇੱਕ ਜੁਰਮ ਜਿਹਨੇ ਕੀਤਾ ਹੋਇਆਗਾ, ਜਬਰ ਜਨਾਹ ਦਾ ਜਿਹਦੇ ਉੱਪਰ ਇੱਕ ਕੇਸ ਲੱਗਿਆ ਹੋਇਆ, ਜਿਹਦੇ ਵਿੱਚ ਹੁਣ ਇਹ ਰਾਮ ਰਹੀਮ ਨੂੰ 30 ਦਿਨ ਦੀ ਪੈਰੋਲ ਮਿਲ ਚੁੱਕੀ। ਤੇ ਜੇ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਦੀ, ਜੋ ਕਿ ਇੱਕ ਉਹਨਾਂ ਨਾਲ ਬਹੁਤ ਵੱਡੀ ਇੱਕ ਨਾਇਨਸਾਫੀ ਹੋ ਰਹੀ ਹੈ, ਸਾਰਿਆਂ ਨੂੰ ਪਤਾ। ਜੋ ਹੁਣ ਰਾਮ ਰਹੀਮ ਨੂੰ ਲੈ ਕੇ ਬਈ ਜੋ ਗੱਲਬਾਤ ਆਈ ਹੈ ਸਾਹਮਣੇ, ਆਪਾਂ ਤੁਹਾਡੇ ਨਾਲ ਵਿਚਾਰ ਜੋ ਸਾਂਝੇ ਕੀਤੇ ਆ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ ਜੀ, ਧੰਨਵਾਦ।